ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦਾ। ਅੱਜ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਕਿ 1925 ਦੇ ਵਿੱਚ ਬਹੁਤ ਵੱਡੇ ਸੰਘਰਸ਼ ਤੋਂ ਬਾਅਦ ਹਜ਼ਾਰਾਂ ਸਿੱਖਾਂ ਦੀ ਕੁਰਬਾਨੀਆਂ ਹੋਈਆਂ, ਬਹੁਤ ਵੱਡੇ ਵੱਡੇ ਮੋਰਚੇ ਲੱਗੇ, 5 ਸਾਲ ਸੰਘਰਸ਼ ਚੱਲਦਾ ਰਿਹਾ। ਅਖੀਰ ਅੰਗਰੇਜ਼ ਸਰਕਾਰ ਨੇ ਮਜਬੂਰ ਹੋ ਕੇ ਇਹ ਫੈਸਲਾ ਕੀਤਾ ਕਿ Haryana, Punjab, ਹਿਮਾਚਲ, ਜੋ ਕਿ ਜੁਆਇੰਟ punjab ਸੀ, ਕਿ ਉਹਨਾਂ ਦਾ ਪ੍ਰਬੰਧ ਵੋਟਾਂ ਦੇ ਰਾਹੀਂ ਚੁਣੀ ਹੋਈ ਸੰਗਤ ਨੂੰ ਦੇ ਦਿੱਤਾ ਜਾਵੇ ਤੇ ਉਹਦੇ ਵਾਸਤੇ ਇੱਕ ਕਾਨੂੰਨ ਬਣਿਆ, ਆਲ ਇੰਡੀਆ ਗੁਰਦੁਆਰਾ ਐਕਟ 1925। ਉਸ ਤੋਂ ਬਾਅਦ ਗੁਰਧਾਮਾਂ ਦਾ ਪ੍ਰਬੰਧ ਲਗਾਤਾਰ ਚੁਣੇ ਹੋਏ ਨੁਮਾਇੰਦਿਆਂ ਦੇ ਜ਼ਰੀਏ ਚੱਲਦਾ ਰਿਹਾ। ਫਿਰ 1966 ਦੇ ਵਿੱਚ Haryana ਸਟੇਟ ਹੋਂਦ ਵਿੱਚ ਆਈ। ਉਸ ਤੋਂ ਬਾਅਦ ਫਿਰ ਸੁਚਾਰੂ ਢੰਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣੇ ਦੇ ਵਿੱਚ ਵੀ, ਇੱਥੋਂ ਤੱਕ ਕਿ ਜਦੋਂ 1947 ਚ ਪਾਕਿਸਤਾਨ ਬਣਿਆ, ਉਹਦਾ ਪ੍ਰਬੰਧ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਰਹੀ ਉੱਥੋਂ ਦੇ ਗੁਰਦੁਆਰੇ ਸਾਹਿਬਾਨਾਂ ਦਾ, ਗੁਰਧਾਮਾਂ ਦਾ। ਜਦੋਂ 1966 ਦੇ ਵਿੱਚ ਐਕਟ ਬਣ ਗਿਆ, ਉਸ ਤੋਂ ਬਾਅਦ ਵੀ ਪ੍ਰਬੰਧ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਚੱਲਿਆ। ਲੇਕਿਨ 1914 ਦੇ ਵਿੱਚ ਆ ਕੇ ਹਰਿਆਣੇ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਇੱਕ ਕਾਨੂੰਨ ਬਣਾਇਆ ਕਿ ਹਰਿਆਣੇ ਵਿੱਚ Haryana ਗੁਰਦੁਆਰਾ ਪ੍ਰਬੰਧਕ ਕਮੇਟੀ ਅਲੱਗ ਬਣਾਈ ਜਾ ਸਕਦੀ ਹੈ। ਉਹ ਇੱਕ ਕਾਨੂੰਨ ਪਾਸ ਕਰ ਦਿੱਤਾ, ਜਦੋਂ ਕਿ 1925 ਦਾ ਐਕਟ ਅਜੇ ਸਟੈਂਡ ਕਰ ਰਿਹਾ। ਸਰਦਾਰ ਹਰਭਜਨ ਸਿੰਘ ਜੀ ਵੱਲੋਂ ਇੱਕ ਰਿਟ ਦਾਇਰ ਹੋਈ ਸੁਪਰੀਮ ਕੋਰਟ ਦੇ ਵਿੱਚ, ਲੇਕਿਨ ਉਹ ਪਿਛਲੇ 2 ਸਾਲਾਂ ਤੋਂ ਪਹਿਲਾਂ 2022 'ਚ ਫੈਸਲਾ ਆ ਗਿਆ। ਉਹ ਹਰਿਆਣੇ ਦੀ ਜਿਹੜੀ ਸਰਕਾਰ ਹੈ, ਜੋ ਉਹਨੇ ਕਾਨੂੰਨ ਬਣਾਇਆ ਸੀ, ਉਹਦੇ ਹੱਕ 'ਚ ਆ ਗਿਆ। ਉਸ ਤੋਂ ਬਾਅਦ ਫਿਰ ਪ੍ਰੋਸੀਜਰ ਸ਼ੁਰੂ ਹੋ ਗਿਆ। ਅਸੀਂ ਚਾਹੁੰਦੇ ਸੀ ਕਿ ਮਿਲ ਬੈਠ ਕੇ ਕੋਈ ਫੈਸਲਾ ਹੋ ਜਾਵੇ, ਕਿਉਂਕਿ ਸਰਕਾਰ ਨੇ, ਸੁਪਰੀਮ ਕੋਰਟ ਨੇ ਕੇਸ ਬਣਾਇਆ। ਸੁਪਰੀਮ ਕੋਰਟ ਦਾ ਅਸੀਂ ਸਤਿਕਾਰ ਕਰਦੇ ਹਾਂ, ਫੈਸਲੇ ਦਾ ਵੀ ਸਤਿਕਾਰ ਕਰਦੇ ਹਾਂ, ਪਰ ਉਸ ਕਾਨੂੰਨ ਦੀ ਆੜ ਦੇ ਵਿੱਚ ਹਰਿਆਣੇ ਦੇ ਗੁਰਧਾਮਾਂ ਦਾ ਜਿਹੜਾ ਪ੍ਰਬੰਧ ਹੈ, ਉਹ ਸਰਕਾਰ ਨੇ ਜ਼ਬਰਦਸਤੀ ਸੰਗਤ ਦੇ ਚੁਣੇ ਹੋਏ ਨੁਮਾਇੰਦਿਆਂ ਦੇ ਕੋਲੋਂ ਹਥਿਆ ਲਿਆ।
2 ਸਾਲ ਦੇ ਤਕਰੀਬਨ ਉਸ ਤੋਂ ਉੱਪਰ ਦੁਬਾਰਾ ਫਿਰ ਕਮੇਟੀ ਬਣਾਈ, ਉਹ ਪ੍ਰਬੰਧ ਚੱਲਦਾ ਰਿਹਾ। ਉਹਦੇ ਵਿੱਚ ਮਰਿਆਦਾ ਦਾ ਘਾਣ ਹੋਇਆ, ਜੋ ਪ੍ਰਬੰਧ ਚੱਲਣਾ ਚਾਹੀਦਾ ਸੀ ਉਸ ਢੰਗ ਦੇ ਨਾਲ ਨਹੀਂ ਚੱਲਿਆ। ਸੰਗਤਾਂ ਦੇ ਜਿਹੜੇ ਗੁਰੂ ਨਾਨਕ ਨਾਮ ਲੇਵਾ ਸੰਗਤ ਸੀ, ਦੂਜੀ ਸੰਗਤ ਵੀ ਸੀ ਗੁਰਦੁਆਰੇ ਸਾਹਿਬਾਨ ਦੇ ਵਿੱਚ, ਹਰ ਪ੍ਰਾਣੀ ਜਾਂਦਾ ਹੈ, ਕਿਉਂਕਿ ਇੱਥੇ ਜਾਤ ਜਨਮ ਨਾ ਪੁੱਛਿਓ ਸੱਚ ਕਰ ਦੇਹੂੰ ਬਤਾਏ, ਸੋਈ ਜਾਤ ਔਰ ਪਾਤ ਹੈ ਜੈਸੇ ਕਰਮ ਕਮਾਏ। ਜਾਤ ਪਾਤ ਦੇ ਲਿਹਾਜ਼ ਦੇ ਨਾਲ ਕਿਸੇ ਕਿਸਮ ਦਾ ਕੋਈ ਵਿਤਕਰਾ ਗੁਰੂ ਘਰ ਦੇ ਵਿੱਚ ਨਹੀਂ ਕੀਤਾ ਜਾਂਦਾ। ਲੰਗਰ, ਸੰਗਤ ਤੇ ਪੰਗਤ ਦਾ ਸਿਧਾਂਤ ਉੱਥੇ ਚੱਲਦਾ, ਸਭ ਨੇ ਮਹਿਸੂਸ ਕੀਤਾ। ਉਹ ਲੰਮਾ ਸਮਾਂ ਦੇਖ ਕੇ ਹੁਣ ਜਿਹੜਾ ਹੈ ਸਰਕਾਰ ਨੇ ਇੱਕ ਵਾਰੀ ਪਹਿਲਾਂ Haryana ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਇਲੈਕਸ਼ਨ ਜਾਰੀ ਕੀਤਾ ਸੀ ਹੋਣ ਦੀ ਡੇਟ, ਲੇਕਿਨ ਉਹ ਪੋਸਟਪੋਨ ਕਰ ਦਿੱਤੀ ਗਈ ਸੀ। ਹੁਣ ਦੁਬਾਰਾ ਫਿਰ Haryana ਸਰਕਾਰ ਨੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਇਲੈਕਸ਼ਨ ਜਿਹੜਾ ਹੈ ਉਹਦਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਅਸੀਂ ਸਰਕਾਰ ਦਾ ਵੀ ਅਤੇ ਜਿਹੜੇ HS Bhalla ਸਾਹਿਬ ਨੇ ਇਲੈਕਸ਼ਨ ਕਮਿਸ਼ਨ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਜਿਹੜਾ ਫੈਸਲਾ ਚੰਗਾ ਲਿਆ ਤਾਂ ਕਿ ਹਰਿਆਣੇ ਦੇ ਗੁਰਧਾਮਾਂ ਦੇ ਅੰਦਰ ਜੋ ਵਿਪੱਤੀ ਹੋਈ ਹੈ, ਜੋ ਪ੍ਰਬੰਧਾਂ ਦੇ ਵਿੱਚ ਖਾਮੀਆਂ ਆਈਆਂ, ਉਹਨਾਂ ਦਾ ਸੁਧਾਰ ਕਰਨ ਵਾਸਤੇ ਸੰਗਤ ਦੇ, ਪਬਲਿਕ ਦੇ ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਦਾ ਧਾਰਮਿਕ ਪਿਛੋਕੜ ਹੋਵੇ, ਉਹ ਚੁਣ ਕੇ ਆਉਣ। ਅਤੇ ਉਹਦੇ ਵਾਸਤੇ ਜਿਹੜਾ ਹੈ ਅਸੀਂ ਜਦੋਂ ਪਤਾ ਕੀਤਾ ਤਾਂ ਇੱਕ ਫੈਸਲਾ ਲਿਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਂ 'ਤੇ ਉੱਤੇ ਇਲੈਕਸ਼ਨ ਨਹੀਂ ਲੜਿਆ ਜਾ ਸਕਦਾ। ਉਹ ਵੀ ਜਿਹੜਾ ਸਾਡਾ ਇੱਕ ਸੰਵਿਧਾਨਿਕ ਹੱਕ ਸੀ ਉਹ ਖੋਹਿਆ ਗਿਆ। ਪਹਿਲਾਂ ਵੀ ਦਿੱਲੀ ਦੀ ਕਮੇਟੀ ਜਿਹੜੀ ਹੈ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਬੈਨਰ ਹੇਠ ਬਣੀ ਸੀ, ਉੱਥੇ ਵੀ ਸਰਕਾਰੀ ਦਖਲ ਅੰਦਾਜ਼ੀ ਸ਼ੁਰੂ ਹੋ ਗਈ। ਸਾਡੇ 2-3 ਤਖਤ ਹੈਗੇ ਆ, ਹਜ਼ੂਰ ਸਾਹਿਬ ਹੈ, ਪਟਨਾ ਸਾਹਿਬ ਹੈ, ਉੱਥੇ ਵੀ ਸਰਕਾਰ ਦੀ ਦਖਲ ਅੰਦਾਜ਼ੀ ਹੋ ਰਹੀ ਹੈ। ਤਾਂ ਹਰ ਸਿੱਖ ਸੋਚਦਾ ਹੈ ਕਿ ਇਹ ਸਰਕਾਰੀ ਜਿਹੜੀ ਧੱਕੇਸ਼ਾਹੀ ਹੈ ਇਹਨੂੰ ਸਿੱਖ ਜਿਹੜਾ ਕਦੇ ਪ੍ਰਵਾਨ ਨਹੀਂ ਕਰਦਾ, ਕਿ ਚੰਗੇ ਚੁਣੇ ਹੋਏ ਨੁਮਾਇੰਦਿਆਂ ਦੇ ਰਾਹੀਂ ਇਹ ਪ੍ਰਬੰਧ ਚੱਲਣਾ ਚਾਹੀਦਾ ਹੈ। ਉਹਦੇ ਮੁਤਾਬਕ ਫਿਰ ਜਦੋਂ ਇਹਨਾਂ ਨੇ ਕਿਹਾ ਕਿ ਅਸੀਂ ਅਕਾਲੀ ਦਲ ਨੂੰ ਨਹੀਂ ਨੁਮਾਇੰਦਗੀ ਦੇਵਾਂਗੇ, ਤਾਂ ਫਿਰ ਉਹਦੇ ਖਿਲਾਫ ਤਾਂ ਉਹਦੇ ਰੋਸ ਵਜੋਂ ਤਾਂ ਹਾਈ ਕੋਰਟ ਵਿੱਚ ਰਿਟ ਦਾਇਰ ਕੀਤੀ ਹੈ। ਲੇਕਿਨ ਜੋ ਇਹਨਾਂ ਦਾ ਕਾਨੂੰਨ ਹੈ ਉਹਦੇ ਮੁਤਾਬਕ ਕੱਲ੍ਹ ਅਸੀਂ Haryana ਸਿੱਖ ਪੰਥਕ ਦਲ ਦੇ ਨਾਂ ਦੇ ਉੱਤੇ ਆਪਣਾ ਜਿਹੜਾ ਹੈ ਇਲੈਕਸ਼ਨ ਲੜਨ ਦਾ ਰਜਿਸਟ੍ਰੇਸ਼ਨ ਕਰਵਾਇਆ ਹੈ, ਜਿਹਦਾ ਕਿਸ ਨਿਸ਼ਾਨ ਇਲੈਕਸ਼ਨ ਕਮਿਸ਼ਨ ਨੇ, ਭੱਲਾ ਸਾਹਿਬ ਨੇ ਸਾਨੂੰ ਢੋਲ ਦਿੱਤਾ ਹੈ ਅਤੇ ਉਹ ਅਸੀਂ ਉਸ ਨਿਸ਼ਾਨ ਦੇ ਥੱਲੇ, ਉਸ ਨਿਸ਼ਾਨ ਦੇ ਤਹਿਤ Haryana ਸਿੱਖ ਮੈਨੇਜਮੈਂਟ ਕਮੇਟੀ ਦਾ ਇਲੈਕਸ਼ਨ ਜਿਹੜਾ ਹੈ ਸਾਰੇ Haryana ਦੇ ਵਿੱਚ 40 ਦੀ 40 ਸੀਟਾਂ ਦੇ ਉੱਤੇ ਲੜਾਂਗੇ। ਅਤੇ ਜੋ ਵੀ ਅਵਗਿਆਵਾਂ ਹੋਈਆਂ, ਜੋ ਵੀ ਐਜੂਕੇਸ਼ਨ ਅਦਾਰੇ ਹੈਗੇ ਆ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਵੱਡਾ ਕੰਮ ਹੁੰਦਾ ਹੈ ਗੁਰਦੁਆਰੇ ਸਾਹਿਬਾਨਾਂ ਦਾ ਪ੍ਰਬੰਧ ਕਰਨਾ, ਦੇਖ ਰੇਖ ਕਰਨੀ, ਧਰਮ ਦਾ ਪ੍ਰਚਾਰ ਪ੍ਰਸਾਰ ਕਰਨਾ, ਸਮਾਨਤਾ ਦੀ ਗੱਲ ਕਰਨੀ ਅਤੇ ਦੂਜੀ ਜਿਹੜੀ ਸਾਡੇ ਐਜੂਕੇਸ਼ਨਲ ਅਦਾਰੇ ਹੈ ਉਹਨਾਂ ਦੇ ਬਾਰੇ ਜਾਂ ਕਿਤੇ ਵੀ ਕੋਈ ਸਿੱਖ ਹਿੱਤਾਂ ਦੀ ਗੱਲ ਹੁੰਦੀ ਹੈ, ਸਿੱਖਾਂ ਦੇ ਉੱਤੇ ਕੋਈ ਜ਼ਿਆਦਤੀ ਹੁੰਦੀ ਹੈ, ਕੋਈ ਪੰਜਾਬੀ ਬੋਲਦੀ ਗੱਲਾਂ ਹੁੰਦੀਆਂ, ਉਹਨਾਂ ਦੇ ਉੱਤੇ ਮੰਗ ਕਰਨੀ, ਮਾਨਵਤਾ ਦੀ ਸੇਵਾ ਦੇ ਲਈ ਹਮੇਸ਼ਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ, ਕਿਤੇ ਸੁਨਾਮੀ ਦੀ ਲਹਿਰਾਂ ਆ ਜਾਣ, ਕਿਤੇ ਕੋਈ ਆਪਦਾ ਆ ਜਾਵੇ, ਕਿਤੇ ਕੋਈ ਫਲੱਡ ਆ ਜਾਵੇ, ਉੱਥੇ ਹਮੇਸ਼ਾ ਜਿਹੜੇ ਸੰਗਤ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਭਾਵਨਾ ਤਹਿਤ ਦੇਗ ਕਰਾਈ ਜਾਂਦੀ ਹੈ, ਪ੍ਰਸ਼ਾਦ ਦੇ ਵਾਸਤੇ ਮਾਇਆ ਇਕੱਠੀ ਹੁੰਦੀ ਹੈ, ਉਹ ਉਸ ਤੋਂ ਖਰਚਿਆਂ ਤੋਂ ਬਾਅਦ ਜਿਹੜੀ ਬਚ ਜਾਂਦੀ ਹੈ ਉਹ ਮਾਨਵਤਾ ਦੀ ਸੇਵਾ ਦੇ ਵਾਸਤੇ ਸਾਰੀ ਦੁਨੀਆ ਦੇ ਵਿੱਚੋਂ ਕਿਤੇ ਵੀ ਹੁੰਦਾ ਹੈ, ਭਾਵੇਂ ਉਹ ਨੇਪਾਲ 'ਚ ਹੁੰਦੀ ਹੈ, ਭਾਵੇਂ ਹਿੰਦੁਸਤਾਨ 'ਚ ਹੁੰਦੀ ਹੈ। ਪਿੱਛੇ ਜਦੋਂ ਕੋਵਿਡ ਦੇ ਵਿੱਚ ਚੱਲਿਆ, ਉਦੋਂ ਸਾਰੀ ਜਗ੍ਹਾ ਇੱਥੋਂ ਤੱਕ ਕਿ ਆਕਸੀਜਨ ਦਾ ਲੰਗਰ ਵੀ ਗੁਰਦੁਆਰਾ ਸਾਹਿਬ ਦੀ ਵੱਲੋਂ ਲਗਾਇਆ ਗਿਆ। ਜਿਹੜੇ ਮਰੀਜ਼ ਵਿਚਾਰੇ ਆਕਸੀਜਨ ਤੋਂ ਵਾਂਝੇ ਰਹਿ ਰਹੇ ਸੀ, ਉਹਨਾਂ ਦੀ ਸੇਵਾ ਵੀ ਹਮੇਸ਼ਾ ਗੁਰਦੁਆਰਾ ਸਾਹਿਬਾਨਾਂ ਵੱਲੋਂ ਕੀਤੀ ਗਈ ਹੈ। ਤਾਂ ਇਸ ਕਰਕੇ ਸਾਡੀ ਇਹ ਬੇਨਤੀ ਹੈ, ਅਪੀਲ ਹੈ ਸਾਰੇ ਹਰਿਆਣੇ ਦੇ ਵਸਨੀਕਾਂ ਨੂੰ ਕਿ ਆਓ, ਅੱਜ ਸਮਾਂ ਹੈ, ਸਾਰੇ ਇਕੱਠੇ ਹੋ ਕੇ ਜੋ ਗੁਰਧਾਮਾਂ ਦੇ ਵਿੱਚ ਸਰਕਾਰੀ ਦਖਲਅੰਦਾਜ਼ੀ ਹੋ ਰਹੀ ਹੈ, ਸਰਕਾਰ ਵੱਲੋਂ ਕਮੇਟੀ ਨੋਮੀਨੇਟਡ ਕੀਤੀ ਗਈ ਹੈ, ਉਹਨਾਂ ਦੇ ਕੋਲੋਂ ਜੋ ਪ੍ਰਬੰਧ ਅੰਗਰੇਜ਼ਾਂ ਦੇ ਟਾਈਮ ਮਹੰਤਾਂ ਤੋਂ ਛੁਡਾਇਆ ਸੀ ਅਤੇ ਇਸ ਤਰੀਕੇ ਦੇ ਨਾਲ ਉਹ ਪ੍ਰਬੰਧ ਜਿਹੜਾ ਹੈ ਸੁਚਾਰੂ ਢੰਗ ਦੇ ਨਾਲ ਲੋਕਾਂ ਵੱਲੋਂ ਚੁਣੇ ਹੋਏ ਨੁਮਾਇੰਦੇ ਦੇ ਰਾਹੀਂ ਚੁਣਿਆ ਜਾਵੇ। ਉਹਦੇ ਵਿੱਚ ਜੋ ਵੀ ਸਾਡੇ ਵੀਰ ਧਰਮ ਦੇ ਨਾਲ ਹਜ਼ਾਰਾਂ ਲੱਖਾਂ ਸ਼ਹੀਦਾਂ ਦੀ ਕੁਰਬਾਨੀਆਂ ਨੂੰ ਮੁੱਖ ਰੱਖਦੇ ਹੋਏ ਆਪਣੀ ਸੇਵਾ ਅਰਪਣ ਕਰਨਾ ਚਾਹੁੰਦੇ ਆ, ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਦਰਦ ਹੈ, ਜਿਹੜੇ ਗੁਰੂ ਨੂੰ ਪਿਆਰ ਕਰਦੇ ਆ, ਮਾਨਵਤਾ ਨੂੰ ਪਿਆਰ ਕਰਨ ਵਾਲੇ ਆ, ਉਹ ਸਾਰੇ ਅੱਗੇ ਆ ਜਾਣ ਅਤੇ ਆਪਣੀ ਆਪਣੀ ਐਪਲੀਕੇਸ਼ਨ ਵੀ ਦੇਣ ਕਿ ਅਸੀਂ ਸੇਵਾ ਕਰਨ ਨੂੰ ਤਿਆਰ ਹਾਂ। ਤਾਂ ਜਿਹੜੇ ਦੂਜੇ ਦਲ ਰਜਿਸਟਰਡ ਹੋਏ ਆ, ਉਹਨਾਂ ਨੂੰ ਵੀ ਮੈਂ ਤੁਹਾਡੇ ਰਾਹੀਂ ਅਪੀਲ ਵੀ ਕਰਨਾ ਚਾਹੁੰਦਾ ਅਤੇ ਬੇਨਤੀ ਵੀ ਕਰਨਾ ਚਾਹੁੰਦਾ ਹਾਂ ਕਿ ਕੋਈ ਸਾਡਾ ਵਖਰੇਵਾ ਨਹੀਂ, ਅਸੀਂ ਸਾਰੇ ਭਰਾ ਹਾਂ। ਸਾਰੇ ਇੱਕ ਜਗ੍ਹਾ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋ ਕੇ ਆ ਕੇ ਕੋਈ ਇਲੈਕਸ਼ਨ ਦੀ ਜਿਹੜੀ ਗੱਲ ਹੈ ਉਹ ਮਿਲ ਬੈਠ ਕੇ ਅਸੀਂ ਤਾਂ ਕਹਿੰਦੇ ਇਲੈਕਸ਼ਨ ਹੋਵੇ ਨਾ, ਸਮਝੌਤੇ ਨਾਲ 40 ਦੀ 40 ਸੀਟਾਂ ਦੇ ਉੱਤੇ ਅਸੀਂ ਜਿਹੜੇ ਆਪਣੇ ਆਪਣੇ ਹਲਕੇ ਤੋਂ ਮੈਂਬਰ ਉਹ ਚੁਣ ਕੇ ਸਾਡੇ ਕੋਲ ਆ ਜਾਣ ਅਤੇ ਉਹ ਉਹਨਾਂ ਦੇ ਜ਼ਰੀਏ ਜਿਹੜਾ ਹੈ ਉਹ ਪ੍ਰਬੰਧ ਜਿਹੜਾ ਹੈ ਚੱਲਦਾ ਰਹੇ। ਇਹ ਜਿਹੜੀ ਅਸੀਂ Haryana ਸਿੱਖ ਪੰਥਕ ਦਲ ਬਣਾਇਆ, ਉਹਦੇ ਅਹੁਦੇਦਾਰ ਚੁਣਨੇ ਕਾਨੂੰਨ ਦੇ ਮੁਤਾਬਕ ਜ਼ਰੂਰੀ ਸੀ ਰਜਿਸਟ੍ਰੇਸ਼ਨ ਵਾਸਤੇ, ਜਿਹਦੇ ਵਾਸਤੇ ਦਾਸ ਬਲਦੇਵ ਸਿੰਘ ਕਾਇਮਪੁਰ ਨੂੰ ਪ੍ਰਧਾਨਗੀ ਦੀ ਸੇਵਾ ਮਿਲੀ ਹੈ ਕਾਗਜ਼ਾਂ ਦੀ ਖਾਤਾ ਪੂਰਤੀ ਵਾਸਤੇ। ਵੈਸੇ ਤਾਂ ਸਾਰੀ ਸੰਗਤ ਹੀ ਪ੍ਰਧਾਨ ਹੁੰਦੀ ਹੈ। ਸਰਦਾਰ ਹਰਪਾਲ ਸਿੰਘ ਜੀ ਅਹਿਰਵਾਂ ਉਹ ਅੱਜ ਆਏ ਨਹੀਂ, ਉਹ ਸੀਨੀਅਰ ਮੀਤ ਪ੍ਰਧਾਨ ਨੇ। ਗੁਰਦੀਪ ਸਿੰਘ ਜੀ ਭਾਣੋਖੇੜੀ ਇਹ ਬੈਠੇ ਨੇ, ਇਹ ਜਨਰਲ ਸਕੱਤਰ ਨੇ। ਪ੍ਰਿਤਪਾਲ ਸਿੰਘ ਜੀ ਝੱਬਰ ਇਹ ਸਾਡੇ ਐਡਵਾਈਜ਼ਰ ਨੇ ਜੀ। ਪ੍ਰਤਾਪ ਸਿੰਘ ਜੀ ਸੰਯੁਕਤ ਸਕੱਤਰ ਨੇ ਅਤੇ ਸੁਖਜਿੰਦਰ ਸਿੰਘ ਜੀ ਇਹ ਖਜ਼ਾਨਚੀ ਪ੍ਰਧਾਨ ਨੇ। ਇਹ ਸਿਰਫ ਕਾਗਜ਼ਾਂ ਦੀ ਖਾਨਾ ਪੂਰਤੀ ਵਾਸਤੇ ਅਤੇ ਨਾਲੇ ਇਹ ਸਾਰੇ ਰਲ ਕੇ ਸੇਵਾ ਦੇ ਵਿੱਚ ਹਿੱਸਾ ਪਾਉਣਗੇ, ਆਪਣਾ ਆਪਣਾ ਯੋਗਦਾਨ ਪਾਉਣਗੇ। ਤਾਂ ਇਹ ਅੱਜ ਦਾ ਸਾਡਾ ਆਪ ਜੀ ਨੂੰ ਕਸ਼ਟ ਦੇਣ ਦੀ, ਅਪੀਲ ਕਰਨ ਦੀ ਜਿਹੜਾ ਪ੍ਰੋਗਰਾਮ ਸੀ। ਬਾਕੀ ਸਾਰਿਆਂ ਦਾ ਮੈਂ ਦੁਬਾਰਾ ਫੇਰ ਧੰਨਵਾਦ ਕਰਦਾ ਅਤੇ ਸਰਕਾਰ ਤੋਂ ਉਮੀਦ ਵੀ ਕਰਦਾ ਕਿ ਜਿਹੜਾ ਇਲੈਕਸ਼ਨ ਹੋਣਾ ਹੈ 19 ਜਨਵਰੀ ਨੂੰ, ਉਹ ਬਿਲਕੁਲ ਫੇਅਰ ਅਤੇ ਨਿਸ਼ਪਕਸ਼ ਤਰੀਕੇ ਦੇ ਨਾਲ, ਜਿਹਦੇ ਕਿਸੇ ਨੂੰ ਮੌਕਾ ਨਾ ਮਿਲੇ ਕਿ ਉਹ ਕਹੇ ਜੀ ਮੇਰੇ ਨਾਲ ਧੱਕੇਸ਼ਾਹੀ ਹੋਈ ਹੈ, ਕਿ ਇਲੈਕਸ਼ਨ ਠੀਕ ਨਹੀਂ ਹੋਇਆ। ਇਲੈਕਸ਼ਨ ਕਮਿਸ਼ਨ ਨੂੰ ਮੇਰੀ ਬੇਨਤੀ ਹੈ ਕਿ ਇਹ ਇਲੈਕਸ਼ਨ ਜਿਹੜਾ ਸੁਚਾਰੂ ਢੰਗ ਦੇ ਨਾਲ, ਇਮਾਨਦਾਰੀ ਦੇ ਨਾਲ ਇਲੈਕਸ਼ਨ ਕਮਿਸ਼ਨ ਹਦਾਇਤ ਕਰੇ। ਤਾਂ ਇਹ ਮੇਰੀ ਬੇਨਤੀ ਹੈ ਸਾਰਿਆਂ ਨੂੰ। ਦੁਬਾਰਾ ਫਿਰ ਮੈਂ ਆਪ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦਾ, ਉਮੀਦ ਕਰਦਾ ਸਰਕਾਰ ਤੋਂ ਵੀ, ਇਲੈਕਸ਼ਨ ਕਮਿਸ਼ਨ ਤੋਂ ਵੀ ਕਿ ਸਾਰਾ ਪ੍ਰੋਸੀਜਰ ਜਿਹੜਾ ਹੈ ਤਕਰੀਬਨ 35-40 ਦਿਨਾਂ ਦਾ, ਉਹ ਠੀਕ ਢੰਗ ਦੇ ਨਾਲ ਚੱਲਦਾ ਰਹੇ।
ਤੁਸੀਂ ਕੋਰਟ 'ਚ ਪਹੁੰਚੇ ਹੋਏ ਹੋ, ਰਿਟ ਪਾਈ ਹੋਈ ਆ ਵੀ ਚੋਣਾਂ ਲੜਨ ਨੂੰ ਅਕਾਲੀ ਦਲ ਨੂੰ ਲੈ ਕੇ। ਜੇਕਰ ਉਹ ਸਹੀ ਫੈਸਲਾ ਆਉਂਦਾ ਤਾਂ ਫਿਰ ਨਿਸ਼ਾਨ, ਚੋਣ ਨਿਸ਼ਾਨ?
ਉਹ ਅੱਜ ਫੈਸਲਾ ਆ ਜਾਏਗਾ ਜੀ, ਫਿਰ ਉਹਦੇ ਹਿਸਾਬ ਨਾਲ ਜੋ ਕੋਰਟ ਦਾ ਆਦੇਸ਼ ਹੋਏਗਾ ਉਹਦੇ ਹਿਸਾਬ ਨਾਲ ਚੱਲਾਂਗੇ। ਜੇ ਉਹਨਾਂ ਦਾ ਫੈਸਲਾ ਨਹੀਂ ਆਉਂਦਾ ਤਾਂ ਅਸੀਂ ਫਿਰ ਜਿਹੜਾ ਹੈ ਹਰਿਆਣਾ ਪੰਥਕ ਏਕਤਾ ਦਲ, ਇਹਦੇ ਤਹਿਤ ਜਿਹੜਾ ਢੋਲ ਦਾ ਨਿਸ਼ਾਨ ਅਸੀਂ ਇਲੈਕਸ਼ਨ ਲੜਾਂਗੇ।
तो आपको आशंका है कि सरकार फिर बैकडोर से कब्जा कर सकती है?
देखो जी, हमें कोई आशंका नहीं है, लेकिन कुछ शरारती लोग होते हैं। सरकारें हमेशा कोशिश करती हैं कि हमारी बदनामी ना हो। हमें कोई इस तरह की आशंका नहीं है। हम उम्मीद करते हैं कि लोगों की चुनी हुई सरकार है, ठीक प्रबंध ठीक ढंग से करेगी।
ਹਾਂਜੀ, ਦੱਸ ਦਿਓ ਜੀ ਅੱਜ ਦਾ ਕੀ ਹੋ ਸੀ ਸਾਰਾ।
ਜਿਹੜਾ Haryana ਸਰਕਾਰ ਵੱਲੋਂ ਗੁਰਦੁਆਰਾ ਸਿੱਖ ਮੈਨੇਜਮੈਂਟ ਕਮੇਟੀ ਦਾ ਇਲੈਕਸ਼ਨ ਦਾ ਨੋਟੀਫਿਕੇਸ਼ਨ ਹੋਇਆ, ਅੱਜ ਦਾ ਸਾਡਾ ਮੁੱਦਾ ਇਹੋ ਹੀ ਹੈ ਕਿ ਅਸੀਂ ਹਰਿਆਣਾ ਪੰਥਕ ਦਲ, Haryana ਸਿੱਖ ਪੰਥਕ ਦਲ, ਜੋ ਕਿ ਜਿਹਦਾ ਚੋਣ ਨਿਸ਼ਾਨ ਢੋਲ ਹੈ, ਉਹਦੇ ਉੱਤੇ 40 ਦੀ 40 ਸੀਟਾਂ ਦੇ ਉੱਤੇ ਇਲੈਕਸ਼ਨ ਲੜਾਂਗੇ ਅਤੇ ਸਾਰੇ ਜਿਹੜੇ ਉਮੀਦਵਾਰ ਨੇ, ਇਲੈਕਸ਼ਨ ਲੜਨ ਦੇ ਚਾਹਵਾਨ ਹੈ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਆਪਣੀਆਂ ਆਪਣੀਆਂ ਐਪਲੀਕੇਸ਼ਨਾਂ ਜਲਦੀ ਤੋਂ ਜਲਦੀ ਜਿਹੜਾ ਹੈ, ਸਾਡਾ ਸਿੱਖ ਮਿਸ਼ਨ Haryana ਦਾ ਦਫ਼ਤਰ ਹੈਗਾ ਕੁਰੂਕਸ਼ੇਤਰ ਦੇ ਵਿੱਚ, ਉੱਥੇ ਭੇਜ ਦੇਣ। ਤਾਂ ਅੱਜ ਦੀ ਜਿਹੜੀ ਹੈ ਪ੍ਰੈਸ ਦਾ ਇਹੋ ਸਾਡਾ ਕਰਨ ਦਾ ਮੇਨ ਮੁੱਦਾ ਸੀ।
ਜਿਹੜਾ Haryana ਪੰਥਕ ਦਲ ਚੁਣਿਆ ਗਿਆ, ਇਹਦਾ ਕੀ ਮੁੱਖ ਕਾਰਨ ਕੀ ਰਿਹਾ ਜੀ? ਜਿਹੜਾ ਆਪਾਂ ਸੁਸਾਇਟੀ ਆਪਣੀ ਵੱਖਰੀ ਇੱਕ ਸੰਸਥਾ ਖੜੀ ਕੀਤੀ ਹੈ, ਇਹਦਾ ਮੁੱਖ ਕਾਰਨ ਕੀ ਰਿਹਾ ਜੀ?
ਇਹ ਤਾਂ ਸਰਕਾਰਾਂ ਕਰਦੀਆਂ, ਜਦੋਂ ਤੋਂ ਵੀ ਰਾਣਾ, ਜਦੋਂ ਤੋਂ ਵੀ ਗੁਰੂ ਨਾਨਕ ਦੇਵ ਜੀ ਚੱਲੇ ਆ, ਸਰਕਾਰਾਂ ਹਮੇਸ਼ਾ ਇਸ ਪੰਥ ਦੇ ਖਿਲਾਫ ਹੀ ਚੱਲੀਆਂ। ਬਾਬਰ, ਪਹਿਲਾਂ ਬਾਬਰ ਖਿਲਾਫ ਚੱਲਿਆ, ਫਿਰ ਅੰਗਰੇਜ਼ ਖਿਲਾਫ ਚੱਲੇ, ਫਿਰ ਜਿਹੜੀ ਕਾਂਗਰਸ ਦੀ ਸਰਕਾਰ ਹੈ, ਉਹ ਤੁਹਾਡੇ ਸਾਹਮਣੇ। ਸਰਕਾਰਾਂ ਦਾ ਪਤਾ ਨਹੀਂ ਕੀ ਚੱਕਰ ਹੈ। ਇਹ ਤਾਂ ਮਾਨਵਤਾ ਦੀ ਸੇਵਾ ਵਾਲੀ ਸੰਸਥਾ ਹੈ। ਅਸੀਂ ਅਪੀਲ ਕਰਦੇ ਹਾਂ ਸਾਰਿਆਂ ਨੂੰ, ਸਰਕਾਰਾਂ ਨੂੰ ਵੀ ਇਹਦੀ ਜਿੰਨੀ ਵੀ ਸਹਾਇਤਾ ਕੀਤੀ ਜਾਵੇ ਉਨੀ ਹੀ ਥੋੜ੍ਹੀ ਹੈ। ਅਸੀਂ ਤਾਂ ਲੰਗਰ ਲਾਉਂਦੇ ਹਾਂ, ਮਰੀਜ਼ਾਂ ਨੂੰ ਦਵਾਈਆਂ ਦਿੰਦੇ ਹਾਂ, ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਕਿਸੇ ਕਿਸਮ ਦੀ ਕੋਈ ਇੱਦਾਂ ਦੀ ਗੱਲ ਹੈ ਨਹੀਂ।